ਸਕੂਟਰ ਦੀ ਆਰਸੀ ਆ ਜੀ ਸਕੂਟਰ ਦੀ ਆਰਸੀ ਆ ਜੀ ਇਹਨਾਂ ਕੋਲ ਪਈ ਆ ਤਾਂ ਤੁਹੇ ਇਹਨਾਂ ਦਾ ਰਿਕਾਰਡ ਭਰਵਾਉਣਾ ਹੋਵੇ ਹਾਂਜੀ ਹਾਂਜੀ ਇਹ ਸਭ ਤੋਂ ਆਹਾਰੇ ਬੇਰ ਹੋਵੇ ਜੀ ਆ ਬੇਰ ਸਕੂਟਰ ਦਾ ਦਸ ਬੇਰ

999 ਇਸ ਤਰ੍ਹਾਂ 94 ਹਾਂ ਜੀ ਕਿਹੜਾ ਦੋਸਤ ਹੀ ਬਾਦ ਉਹ ਅਮੀਰ ਕਿੰਨੇ ਬੀ ਬੀ ਨੇ ਮੈਨੂੰ ਆ ਰਹੇ ਨੇ ਪਾਣੀਆਂ ਪਹਿਲਾਂ ਕंग्रेਸ ਨੇ ਕਿੱਥੇ ਹੀ discuਸ਼ਨ ਹੋ ਰਹੀ ਮਾਦੇ ਤੋਂ ਵੀ ਉਹ ਜਿਹੜਾ ਮੰਦਾ ਆਸ ਤੋਂ ਬੰਦ ਨਹੀਂ ਲੱਗਦੀ ਵੀ ਤਾਂ ਮੇਰੇ ਪਰਿਵਾਰ ਜਿਹਾ ਹੁੰਦਾ ਉਹ ਨਹੀਂ ਘਟਦੀ ਜੀ ਦੋ ਨੰਬਰ ਜਾਰੀ ਹੁੰਦਾ ਨੰਬਰ ਜਦੋਂ ਅਪਲਾਈ ਕਰਦਾ ਹੈ ਉਹ ਉਹ ਫਾਈਲ ਅਪਲਾਈ ਕਰਦਾ ਹੈ ਜੀ ਜਿਹਦੇ ਹਿਸਾਬ ਤੇ ਆਪਾਂ ਆਪਸੀ ਜਾਰੀ ਕਰਦੇ ਹਾਂ ਜੀ ਇਹ ਤਾਂ ਲਾਤੋ ਇਹ ਰਿਕੁਇਰਡ ਚੀਜ਼ ਹੈ ਨਾ ਇੱਕੋ ਚਲੇ ਗਏ ਨੇ 90 ਪਿੰਨਿਆਂ ਦਾ ਖਾਨਾ ਵੀ ਜਿਹੜੇ ਪਿੰਨਿਆਂ ਆਹ ਇੱਕ ਤੋਂ 99 ਪਿੰਨਿਆਂ ਇਹਦੇ ਨਾਲ ਦੀ ਆਪਸੀ ਬੜੀ ਬਹੁਤ ਗੰਟੀ ਚੱਲ 99 ठीक है बस खालसे कंपोटी के उधर खालसे ना नहीं तो तो ना जूनियर तो पहला नौकरी क्या है छुटिया भी है सबसे नौकरी भी नहीं है मतलब सारी में ही है ना सारी बंक डस्टी मतलब दिल्ली या दिल्ली सारी चलन में ही है तो नहीं दिल्ली के वहाँ पे तो कुछ खालसे नहीं हम ये तो ये क्या ਉਹ ਮੰਦਲਾ ਮੈਨੂੰ ਨਹੀਂ ਪਤਾ ਹੈ ਪਰ ਉਹ ਨਹੀਂ ਕਹਦਾ ਮੈਂ ਆ ਵੀ ਉਸ ਬੰਦੇ ਨੂੰ ਬਣਦਾ ਜਿਹੜਾ ਬੰਦਾ ਕਰਦਾ ਕੁਛ ਦੀ ਨਜ਼ਰ ਤੀਕ ਹੈ ਕਦੀ ਮੰਦ ਹੋ ਜਾਂ ਸੀ ਆਈ ਵੀ ਆ ਦੇ ਤੇ ਸਾਈਕੜੇ ਆਰ ਪੀ ਜੋ ਕਹੇ ਸਰਕਾਰੀ ਸੋ ਕਾਬਜ਼ ਹੁੰਦੇ ਨੇ ਤੇ ਰੋਲਰ ਹੈ ਵੀ ਪੁਰਾਣੇ ਕੋਟ ਦੇ ਤੁਸੀਂ ਤੇ ਰੇਡ ਮਾਰੀਏ ਕੀ ਕਰਨਾ ਕੋਈ ਜਾਜਦਾ ਵਿਸ਼ਾ ਮੈਂ ਆਇਆ ਸੀ ਕਚੇਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪਈਆਂ ਆਰ ਪੀਆਂ ਹੈ 1994 ਦੀ ਪਰ ਕਹਿਣ ਦਾ ਮੈਨੂੰ ਹੈ ਸਾਰੇ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀਰੇ ਉਹ ਬਾਅਦ ਚ ਦੱਸੋਗੇ ਵੀ ਕਿਹਦੇ ਵਿੱਚ ਚਲੇ ਗਏ ਬਾਹਰ ਅਰਕਾਰੋਂ ਬਾਹਰ ਗਿਆ ਕਿਵੇਂ ਹੈਨਾ ਇਹ ਮਤਲਬ ਜਾਂਚ ਕਰਨੀ ਬਣਦੀ ਆ ਪਰ ਹੈ ਗਲਤ ਤਾਂ ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਨੂੰ ਬਾਹਰ ਜਾਣਾ ਚਾਹੀਦਾ ਉਹਦੇ ਬਸੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਜਿਹੜੇ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ ਨੇ ਦੱਸਿਆ ਵੀ ਸਦਰ ਜੋ ਭਰਾਵੋ ਨਾਲ ਦੀ ਨਾਲ ਸਤਿਕਾਰਯੋਗ ਨੂੰ 15 ਦਿਨ ਤੋਂ ਬਾਅਦ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਝ ਕੁ ਪਤਾ ਚੱਲਿਆ ਵੀ ਕੁਝ ਕੁ ਗਲਤ ਹੋਣ ਲੱਗਿਆ ਆਇਆ ਉਹਦੇ ਬਸ ਭਰਾ ਮਮਾ ਨੂੰ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਚੰਪੰਦ ਕਰ ਦੋ ਠੀਕ ਆ ਇਹੀ ਕਹਿਣਾ ਆਇਆ ਸੀਗਾ ਕੋਈ ਗੱਲਬਾਤ ਕੀਤੀ ਸੀ ਅੰਦਰ ਜਾ ਕੇ ਜਦੋਂ ਕੁਝ ਕੁਝ ਕੇ ਸੀ ਕਿੱਥੀ ਤਾਂ ਕੀ ਕਹਿਣਾ ਕਰਾਂ ਮੈਂ ਉਹਨੋਂ ਪਤਨ ਦੀ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ تسلی بخش ਹੋ ਸਕੇ ਬਸ ਉਹਨਾਂ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਚੀਜਾਂ ਇਹ ਬੰਦੇ ਨੇ ਵੀ ਬਾਹਰ ਨਹੀਂ ਜਾਣੀ ਚਾਹੀਦੀ ਸੀਗੀਆਂ ਬਾਹਰ ਪੈਣ ਨਹੀਂ ਦੀ ਹੋਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹਦਾ ਕੋਈ تسਲੀ ਬਖਸ਼ ਜਵਾਬ ਨਹੀਂ ਸੀ ਗਲਤ ਗਲਤ ਆ ਜੀ ਬਿਲਕੁਲ ਸਾਡਾ ਜਦੋਂ ਡਾਕੂਮੈਂਟ ਜੀ ਪੈਨੇ ਸਾਡੇ ਕੋਲ ਸਾਡਾ ਸਾਮ ਸੰਭਾਲ ਬਣਦੀ ਆ ਦੋ ਚੀਜ਼ਾਂ ਨੇ ਜਾਂ ਸਾਮ ਸੰਭਾਲ ਬਣਦੀ ਜੇ ਮੰਨ ਲਓ ਵੀ ਦੋ ਬਾਦ ਖਤਮ ਵੀ ਜਾਂ ਨਸ਼ ਕਰਨਾ ਬਣਦਾ ਇਸ ਤਰ੍ਹਾਂ ਸ਼ਰੀਆਮ ਪੀ ਦੇ ਗੇਧਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਯਾਰ ਸੀ ਤੇ ਨਹੀਂ ਇਸ ਹਿਸਾਬ ਹੋਣੀ ਚਾਹੀਦੀ ਇਹ ਕਾਰਵਾਈ ਹੋਣੀ ਇਹਨੂੰ ਕਹਿੰਦੇ ਜੀ ਜੋ ਕੁਝ ਗੇਡਲ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨਾ ਉਸ ਤੋਂ ਬਾਅਦ ਦੇਖਦੇ ਕੀ ਬਣਦਾ ਹਾਂ ਜੀ ਇਹਨਾਂ ਉਸਨਾਂ ਦੇ ਜਿਹਨਾਂ ਦੇ ਅੱਜ ਦੇ ਦਿਨ ਇਹ ਰੇਡ ਮਾਰੀ ਸੀ ਥੈਂਕੜੇ ਜੋ ਕਾਗਜ਼ੀ ਜੋ ਪਾਈਲਾਂ ਸੀਆਂ ਆਰ.ਸੀ. ਦੀ ਰੋਲ ਰਹੀਆਂ ਸੀਗੀਆਂ ਠਿਕਣਗੇ ਹਾਂ ਜੀ ਸ਼ਿਕਾਇਤ ਮਿਲੀ ਸੀਗੀ ਇਹ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰ.ਸੀ. ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜੀ ਜਮਾ ਹੁੰਦਾ ਉਹ ਵੱਡੀ ਗੰਟੀ ਦੇ ਫੈਲਾ ਥੱਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮ.ਐਲ.ਏ. ਸਾਹਿਬ ਦੇ ਨਾਲ ਇੱਥੇ ਆ ਕੇ ਲੋਕ ਕਹਿ ਸਕਦੇ ਕਿ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗਲਤੀ ਆ ਪ੍ਰਸ਼ਾਸਨ ਦੀ ਕਿ ਇਹ ਸਰਕਾਰੀ ਕਾਰਜ ਜਿਸ ਤਰੀਕੇ ਨਾਲ ਰਿਕਾਰਡ ਜ਼ਰੂਰ ਰਿਹਾ ਕਿ ਕਿੱਡੀ ਵੱਡਨ ਗੈਰਦੀ ਜਦੋਂ ਕੋਈ ਕਾਰਵਾਈ ਹੋਵੇਗੀ ਜ਼ਰੂਰ ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਮਣੇ ਕੀਤੀ ਆ ਮਿਲਕੇ ਐਸਡੀਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਅਣਗਹਿਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅਜ ਰਿਕਾਰਡ ਇਹਨਾਂ ਨੇ ਸਿਰ ਤਾਂ ਕੱਲ ਨੂੰ ਕਿਸੇ ਨੂੰ ਚਾਹੀਦਾ ਤਾਂ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਫੱਜਲ ਖਵਾਰੀ ਹੁੰਦੀ ਆ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਆਈ ਆ ਤੇ ਚਾਹੇ ਛੋਟੇ ਤੋਂ ਛੋਟੇ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਿਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਚਣਗੈਲੀ ਕਰਦਾ ਮੁਲਾਜ਼ਮ ਤਾਂ ਉਹ ਤੇ ਕਾਬੂਨ ਦੀ ਕਰ ਦੇਈਏ ਸਾਰੇ ਰਿਕਾਰਡ ਦਾ ਮੁਰੀਊ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਇਹ ਕਹਿੰਦੇ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ ਕੀ ਨਾਮ ਤੁਹਾਡਾ ਸਕੀ ਕੁਮਾਰ ਕੀ ਡੋਸਿੰਗ ਜੀ ਤੁਹਾਡਾ ਨਾਮ ਡਾਟਾ ਐਂਟਰੀ ਆਪਰੇਟਰ ਇਹਨਾਂ ਕਿੱਥੇ ਅਧਿਕਾਰੀਆਂ ਨੇ ਤਸਵੀਰ ਵੀ ਜੇੜ ਮੰਗੀ ਸੀ ਇੰਕੜੇ ਦਫਾ ਸੀ ਐਫਆਈ ਦਾ ਪੁਰਾਣਾ ਰਿਕਾਰਡ ਹੈ ਸਰਕਾਰੀ ਉਹ ਹੋ ਰਿਆ ਸੀ ਸਾਡਾ ਨਾਲ ਗੱਲ ਬੱਕ ਕੇ ਵਿਧਾਇਕ ਦੀ ਕੀ ਕਹਿਣਾ ਚਾਹੁੰਦੇ ਸਰ ਦੇਖਦੇ ਹਾਂ ਇਹਦੇ ਵਿੱਚ ਕੀ ਹਨ ਗੈਲੀ ਹੋਈ ਆ ਆਪਾਂ ਦੇਖਦੇ ਆ ਵੀ ਇਹ ਰਿਕਾਰਡ ਉਧਰ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾੰਭਿਆ ਪਿਆ ਆ ਜਿਹੜਾ ਪੀਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਹਨ ਗੈਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਅਸੀਂ ਬਾਰੇ ਜਾਂਚ ਕਰਾਂਗੇ ਅਸੀਂ ਆਪਾਂ ਮਿਸਯੂਜ਼ ਵੀ ਹੋ ਸਕਦਾ ਮਿਸਯੂਜ਼ ਸਰ ਇਹ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ ਸਰਕਾਰੀ ਕਾਜ ਤੋਂ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ